ਜਿੱਥੇ ਬਾਕੀ ਸਾਰੇ ਪੰਜਾਬੀ ਸਿੰਗਰ ਆਪਣੇ ਆਪਣੇ ਸਟਾਈਲ ਦੇ ਵਿੱਚ ਗਾਣੇ ਕਰ ਰਹੇ ਨੇ, ਹਰ ਪੰਜਾਬੀ ਸਿੰਗਰ ਦਾ ਆਪਣਾ ਇੱਕ ਖੁਦ ਦਾ ਸਟਾਈਲ ਹੁੰਦਾ ਹੈ, ਖੁਦ ਦੀ ਕੰਪੋਜੀਸ਼ਨ ਹੁੰਦੀ ਹੈ। ਉਦਾਂ ਹੀ ਇਸ ਬਾਈ ਦੇ ਜਿੰਨੇ ਵੀ ਗਾਣੇ ਆਏ ਨੇ, ਇਹਨਾਂ ਦੀ ਜਿਹੜੀ ਕੰਪੋਜੀਸ਼ਨ ਹੈ, ਇਹ ਸਿਰਫ ਇਹਨਾਂ ਦਾ ਹੀ ਸਟਾਈਲ ਹੈ ਤੇ ਇਸ ਬਾਈ ਦਾ ਨਾਮ ਹੈ Jerry.
ਛੱਡ ਦੇ ਰਕਾਨੇ ਜੇ ਨੀ ਨਿਭਦੇ ਯਾਰਾਨੇ,
ਤੁਸੀਂ Jerry ਬਾਈ ਦੇ ਇਸ ਤੋਂ ਪਹਿਲਾਂ ਵੀ ਕਾਫੀ ਸਾਰੇ ਗਾਣੇ ਸੁਣੇ ਹੋਣਗੇ। ਇਸ ਗਾਣੇ ਦਾ ਨਾਮ ਹੈ Step Off, ਜਿਹੜਾ ਬਾਈ ਦਾ ਹੁਣ ਰੀਸੈਂਟਲੀ ਗਾਣਾ ਆਇਆ। ਜੇਕਰ ਆਪਾਂ ਓਵਰਆਲ ਗਾਣੇ ਦੀ ਗੱਲ ਕਰੀਏ ਤਾਂ ਗਾਣੇ ਦੀ ਜਿਹੜੀ ਵਾਈਬ ਹੈ, ਉਹ ਇਸ ਲਈ ਡਿਫਰੈਂਟ ਲੱਗ ਰਹੀ ਹੈ ਕਿਉਂਕਿ ਗਾਣੇ ਦੀ ਜਿਹੜੀ ਕੰਪੋਜੀਸ਼ਨ ਹੈ, ਉਹ ਆਪਾਂ ਨੂੰ ਸੁਣਨ ਦੇ ਵਿੱਚ ਬਿਲਕੁਲ ਫਰੈਸ਼ ਲੱਗਦੀ ਹੈ।
ਕਿਹੜਿਆਂ ਤੂੰ ਚੱਕਰਾਂ 'ਚ ਪਈ ਜਾਨੀ ਐ, ਛੱਡ ਦੇ ਰਕਾਨੇ। ਆਓ
ਫਰੈਸ਼ ਜਾਂ ਨਵੀਂ ਜ਼ਰੂਰ ਹੈ, ਪਰ Jerry ਬਾਈ ਦੇ ਜਿਹੜੇ ਪਿਛਲੇ ਗਾਣੇ ਆਏ ਨੇ, ਉਹਨਾਂ ਵਾਲਾ ਸਟਾਈਲ Jerry ਬਾਈ ਨੇ ਆਪਣੇ ਇਸ ਗਾਣੇ ਦੇ ਵਿੱਚ ਵੀ ਪਾਇਆ। ਤੇ ਇਹ ਚੀਜ਼ ਲਗਭਗ ਹਰ ਸਿੰਗਰ ਹੀ ਕਰਦਾ ਕਿ ਆਪਣਾ ਸਟਾਈਲ ਉਹ ਨਹੀਂ ਛੱਡਦਾ।
ਅੱਜ ਦੀ ਘੜੀ 'ਚ ਫੁੱਲ ਜਲਵਾ ਕੁੜੇ ਨੀ, ਬਾਕੀ ਕੱਲ ਨੂੰ ਕਰਾਂਗੇ ਗੱਲ ਕੱਲ ਦੀ।
ਹੁਣ Jerry ਬਾਈ ਦੇ ਇਸ ਗਾਣੇ ਦੇ ਵਿੱਚ ਕੁੜੀ ਤੇ ਮੁੰਡੇ ਦੇ ਵਿੱਚ ਡਿਫਰੈਂਸ ਦੱਸਿਆ ਗਿਆ ਤੇ ਮੁੰਡਾ ਕੁੜੀ ਨੂੰ ਕਹਿ ਰਿਹਾ ਕਿ ਸਾਡੇ ਦੋਨਾਂ ਦੇ ਵਿੱਚ ਬਹੁਤ ਫਰਕ ਹੈ। ਜੇਕਰ ਆਪਾਂ Lyrics ਦੀ ਗੱਲ ਕਰੀਏ ਤਾਂ Lyrics ਵਾਈਜ਼ Jerry ਬਾਈ ਕਿੱਦਾਂ ਦਾ ਲਿਖਦਾ, ਉਹ ਤੁਸੀਂ ਜਾਣਦੇ ਹੀ ਹੋ, ਨਹੀਂ ਤਾਂ ਤੁਸੀਂ ਇਸ ਅਗਲੀ ਲਾਈਨ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ Jerry ਬਾਈ ਦੀ ਲਿਖਤ ਕਿੰਨੀ ਘੈਂਟ ਹੈ। ਬਾਈ ਨੇ ਕੁੜੀ ਨੂੰ ਕਿਹਾ ਕਿ ਮੈਨੂੰ ਅੱਜ ਦੀ ਜਿਹੜੀ ਮੰਡੀਰ ਹੈ, ਉਹ ਤਾਂ ਬਗਦਾਦੀ ਕਹਿ ਕੇ ਸੱਦਦੀ ਹੈ,
ਨੀ ਮੈਨੂੰ ਅੱਜ ਦੀ ਮੰਡੀਰ ਕਹਿ ਕੇ ਸੱਦੇ ਬਗਦਾਦੀ,
ਤੇਰੀਆਂ ਅੱਖਾਂ ਨੂੰ ਰਾਂਝਾ ਕਿਵੇਂ ਦਿਖ ਗਿਆ।
ਭਲਾ ਤੇਰੀਆਂ ਅੱਖਾਂ ਨੂੰ ਕਿੱਦਾਂ ਰਾਂਝਾ ਦਿਸਿਆ।
ਤੇ ਇੱਥੇ ਬਾਈ ਨੇ ਦੋਗਲਿਆਂ ਬੰਦਿਆਂ ਨੂੰ ਟਾਰਗੇਟ ਕਰਕੇ ਇਹ ਕਿਹਾ ਕਿ ਸਾਡੀ ਸਿਫਤ ਇਸ ਲਈ ਹੁੰਦੀ ਹੈ ਕਿ ਅਸੀਂ ਇੱਕੋ ਪਾਸੇ ਰਹਿ ਕੇ ਜ਼ਿੰਦਗੀ ਜਿਉਂਦੇ ਹਾਂ।
ਇੱਕੋ ਪਾਸੇ ਹੋ ਕੇ ਲਾਈਫ ਲਿਵ ਕਰੇ ਜੱਟ,
ਤੇ ਬਾਈ ਨੇ ਕਿਹਾ ਕਿ ਸਾਡੀ ਸਿਫਤ ਇਹੀ ਲੋਕੀ ਕਰਦੇ ਨੇ ਕਿ ਇਹ ਦੋਨਾਂ ਪਾਸੇ ਨਹੀਂ ਚੱਲਦਾ।
ਇੱਕੋ ਪਾਸੇ ਹੋ ਕੇ ਲਾਈਫ ਲਿਵ ਕਰੇ ਜੱਟ, ਹੁੰਦੀ ਸਿਫਤ ਆ ਮੈਂ ਨੀ ਕਦੇ ਸਾਂਝਾ ਦਿਸਿਆ।
ਫਿਰ ਬਾਈ ਨੇ ਪ੍ਰੈਜ਼ੈਂਟ ਲਾਈਫ ਦੇ ਬਾਰੇ ਕਿਹਾ ਕਿ ਅਸੀਂ ਅੱਜ ਦੀ ਘੜੀ ਦੇ ਵਿੱਚ ਹੀ ਜਿਉਂਦੇ ਹਾਂ, ਸਾਨੂੰ ਕੱਲ੍ਹ ਦੀ ਪਰਵਾਹ ਹੈ ਨਹੀਂ, ਚਾਹੇ ਅਸੀਂ ਫਿਰ ਰਹੀਏ ਜਾਂ ਨਾ ਰਹੀਏ।
ਅਸੀਂ ਐਦਾਂ ਹੀ ਚੱਲੇ ਹਾਂ ਕੁੜੇ, ਐਦਾਂ ਹੀ ਚੱਲਾਂਗੇ, ਭਾਵੇਂ ਰਹੀਏ ਜਾਂ ਨਾ ਰਹੀਏ ਪਰਵਾਹ ਨੀ।
ਬਾਈ ਦੇ ਇਸ ਗਾਣੇ ਦੀ ਵੀਡੀਓ ਦੇ ਵਿੱਚ ਵੀ ਉਹੀ ਚੀਜ਼ਾਂ ਦਿਖਾਈਆਂ ਗਈਆਂ ਨੇ, ਕੁਝ ਇਦਾਂ ਦਾ ਕੰਮ ਕਰ ਰਹੇ ਨੇ ਜਿਹਦੇ ਬਾਰੇ Jerry ਬਾਈ ਕੁੜੀ ਨੂੰ ਦੱਸ ਰਿਹਾ, ਕੁੜੀ ਦੀ ਤੇ ਆਪਣੀ ਲਾਈਫ ਨੂੰ ਕੰਪੇਅਰ ਕਰਕੇ ਦਿਖਾ ਰਿਹਾ। ਸੋ ਮੈਨੂੰ ਲੱਗਦਾ ਕਿ Jerry ਬਾਈ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਕੁਝ ਇਦਾਂ ਦਾ ਲੈ ਕੇ ਆਉਣਗੇ ਜਿਹੜਾ ਬਿਲਕੁਲ ਅਨਐਕਸਪੈਕਟਡ ਹੋਊਗਾ। ਸੋ ਇਹ ਜਿਹੜਾ ਗਾਣਾ Step Off, ਨਵਾਂ ਗਾਣਾ ਆਇਆ ਜਿਹੜਾ ਤੁਸੀਂ ਜਾ ਕੇ ਸੁਣ ਸਕਦੇ ਹੋ, ਤੇ ਜੇਕਰ ਤੁਸੀਂ ਇਹ ਗਾਣਾ ਸੁਣ ਲਿਆ ਤਾਂ ਤੁਸੀਂ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ।